ਕਦੋਂ ਤੱਕ ਆ ਜਾਣਗੇ ਜਾਂ ਐਨਐਸਏ ਜਦੋਂ ਉਹਨਾਂ ਦਾ ਖਤਮ ਹੋਊਗਾ ਉਦੋਂ ਪੰਜਾਬ ਆ ਜਾਣਗੇ?
ਕਿ ਅੰਮ੍ਰਿਤਪਾਲ ਕੋਈ ਰਾਜਨੀਤੀ 'ਚ ਵੈਸੇ ਹੀ ਨਹੀਂ ਆਉਣਾ ਚਾਹ ਰਿਹਾ ਸੀ, ਇਹ ਤਾਂ ਲੋਕਾਂ ਨੇ ਮਜਬੂਰ ਕਰਕੇ ਲਿਆਂਦਾ।
ਅੰਮ੍ਰਿਤਪਾਲ ਸਿੰਘ ਹੁਣੀ ਜੇਲ੍ਹ ਗਏ ਤਾਂ ਖਡੂਰ ਸਾਹਿਬ ਦੀ ਜਨਤਾ ਨੇ ਉਹਨਾਂ ਨੂੰ ਜਿਤਾਇਆ ਔਰ ਉਸ ਤੋਂ ਬਾਅਦ ਐਮਪੀ ਬਣ ਗਏ ਆ, ਔਰ ਤੁਹਾਨੂੰ ਲੱਗਦਾ ਕਿ ਤੁਹਾਡੀ ਪਾਰਟੀ ਦੇ ਸੀਐਮ ਫੇਸ ਵੀ ਫਿਰ ਉਹੀ ਹੋਣਗੇ?
ਸੀਐਮ ਕੋਈ ਵੱਡੀ ਗੱਲ ਨਹੀਂ ਗੀ।
ਅਕਾਲੀ ਦਲ ਹੋ ਬਹੁਤ ਗਏ ਪੰਜਾਬ ਦੇ ਵਿੱਚ, ਨਵੇਂ ਅਕਾਲੀ ਦਲ ਦੀ ਸਿਰਜਣਾ ਤੁਸੀਂ ਕੀਤੀ ਹੈ। ਅਕਾਲੀ ਦਲ ਦੇ ਲੀਡਰ ਆ ਜਿਹੜੇ ਖਾਸ ਤੌਰ ਤੇ ਭਾਵੇਂ ਉਹ ਕੋਈ ਮੌਕਾ ਨਹੀਂ ਜਾਣ ਦਿੰਦੇ ਕਿ ਅੰਮ੍ਰਿਤਪਾਲ ਸਿੰਘ ਹੁਣਾਂ ਤੇ ਜਦੋਂ ਕੋਈ ਲੱਗਦਾ ਉਹਨਾਂ ਨੂੰ ਤਾਂ ਮੌਕਾ ਲਾ ਦਿੰਦੇ, ਕਹਿੰਦੇ ਕਿ ਅੰਮ੍ਰਿਤਪਾਲ ਸਿੰਘ ਹੁਣੀ ਤਾਂ ਸੰਵਿਧਾਨ 'ਚ ਵੀ ਯਕੀਨ ਨਹੀਂ ਰੱਖਦੇ ਸੀਗੇ, ਕਹਿੰਦੇ ਕਿ ਯੂ ਟਰਨ ਲੈ ਲਿਆ ਫਿਰ ਉਹਨਾਂ ਨੇ।
ਅਕਾਲੀ ਦਲ ਦੇ ਲੀਡਰਾਂ ਨੂੰ ਜਾਂ ਹੋਰ ਲੀਡਰਾਂ ਨੂੰ ਵੀ ਉਹਨਾਂ ਦੀ ਜਿਹੜੀ ਰਾਜਨੀਤਿਕ ਜ਼ਮੀਨ ਖਿਸਕਦੀ ਆ, ਉਹ ਤੋਂ ਹੀ ਡਰ ਲੱਗ ਰਿਹਾ।
ਡਿਬਰੂਗੜ੍ਹ ਜੇਲ੍ਹ 'ਚ ਬੰਦ ਐਮਪੀ ਅੰਮ੍ਰਿਤਪਾਲ ਸਿੰਘ ਹੁਣਾਂ ਦੀ ਪਾਰਟੀ ਅਕਾਲੀ ਦਲ ਵਾਰਿਸ ਪੰਜਾਬ ਦੇ ਦੇ ਵੱਲੋਂ ਤਖਤ ਸ੍ਰੀ ਦਮਦਮਾ ਸਾਹਿਬ ਵਿਖੇ ਵੱਡੀ ਜੋ ਹੈ ਪੰਥਕ ਕਾਨਫਰੰਸ ਹੋ ਰਹੀ ਹੈ। ਐਮਪੀ ਅੰਮ੍ਰਿਤਪਾਲ ਸਿੰਘ ਹੁਣਾਂ ਦੇ ਪਿਤਾ ਸਾਡੇ ਨਾਲ ਨੇ, ਤਰਸੇਮ ਸਿੰਘ ਜੀ, ਗੱਲਬਾਤ ਕਰਦੇ ਹਾਂ। ਤੁਹਾਡੇ ਵੱਲੋਂ ਵੀ ਪਹਿਲੀ ਵਾਰ ਇਕੱਠ ਰੱਖਿਆ ਗਿਆ, ਤੁਹਾਡੀ ਪਾਰਟੀ ਹੋਂਦ 'ਚ ਆਈ ਉਸ ਤੋਂ ਬਾਅਦ ਪਹਿਲੀ ਵਾਰ ਇਕੱਠ, ਕੀ ਨਜ਼ਰ ਆ ਰਿਹਾ ਤੁਹਾਨੂੰ ਔਰ ਕੀ ਸੁਨੇਹਾ ਦੇਣ ਦੀ ਕੋਸ਼ਿਸ਼ ਹੋਏਗੀ ਸਟੇਜ ਤੋਂ ਤੁਹਾਡੇ ਵੱਲੋਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤੇ ਸਮੁੱਚੇ ਖਾਲਸਾ ਪੰਥ ਨੂੰ ਖਾਲਸਾ ਸਿਰਜਣ ਦੇ ਸਿਰਜਣਾ ਦਿਵਸ ਦੀ ਬਹੁਤ ਬਹੁਤ ਵਧਾਈ ਹੋਵੇ। ਤੇ ਦੂਸਰਾ ਇਹ ਸੁਨੇਹਾ ਤੇ ਇਹੋ ਹੀ ਹੈ ਕਿ ਜੋ ਪਹਿਲਾਂ ਪੰਥ ਬਚਾਓ, ਪੰਜਾਬ ਬਚਾਓ, ਨੌਜਵਾਨੀ ਬਚਾਓ, ਕਿਸਾਨੀ ਬਚਾਓ, ਇਹ ਸਾਡਾ ਪਾਣੀ ਬਚਾਓ, ਸਾਡੀ ਹਵਾ ਬਚਾਓ, ਇਹੀ ਸਾਡਾ ਮਾਟੋ ਆ। ਜੋ ਸਾਡੇ ਬੰਦੀ ਸਿੰਘ ਆ, ਸਾਡਾ ਬੇਅਦਬੀਆਂ ਦਾ ਮਾਮਲਾ ਵਾ, ਉਹਦੇ ਵਾਸਤੇ ਹੀ ਸਾਰਾ ਕੁਝ, ਸਾਰੀਆਂ ਚੀਜ਼ਾਂ।
ਅੱਛਾ, ਕਿਹੋ ਜਿਹਾ ਰਿਸਪਾਂਸ ਤੁਹਾਨੂੰ ਮਿਲਦਾ ਹੋਇਆ ਨਜ਼ਰ ਆ ਰਿਹਾ?
ਰਿਸਪੌਂਸ ਅਜੇ ਸੰਗਤਾਂ ਪਹੁੰਚ ਰਹੀਆਂ, ਫਿਰ ਵੀ ਪੂਰਾ ਪੰਡਾਲ ਭਰ ਚੁੱਕਾ, ਤੇ ਇਸ ਕਰਕੇ ਸੰਗਤਾਂ 'ਚ ਬਹੁਤ ਵੱਡਾ ਉਤਸ਼ਾਹ ਵਾ। ਬਹੁਤ ਅਜੇ ਬਹੁਤ ਦੂਰ ਦੂਰ ਤੋਂ ਚੱਲ ਕੇ ਆਉਣਾ ਪੈ ਰਿਹਾ, ਕਿਉਂਕਿ ਕਾਫੀ ਉਹ ਕਹਿੰਦੇ ਸੀਐਮ ਬਹਾਨਾ ਬਣਾਇਆ ਜਾ ਰਿਹਾ, ਸੀਐਮ ਆ ਰਹੇ, ਇਸ ਕਰਕੇ ਗੱਡੀਆਂ ਨੂੰ ਨੇੜੇ ਨਹੀਂ ਆਉਣ ਦਿੱਤਾ ਜਾ ਰਿਹਾ। ਤੇ ਫਿਰ ਵੀ ਮੇਰਾ ਖਿਆਲ ਹੈ ਕਿ ਬਹੁਤ ਵੱਡਾ ਵੱਡੀ ਇਕੱਠ ਹੋਊਗਾ ਜੀ।
ਜਸਕਰਨ ਸਿੰਘ ਕਾਹਨ ਸਿੰਘ ਵਾਲਾ ਨਾਲ ਗੱਲ ਕਰ ਰਹੇ ਸੀਗੇ ਅਸੀਂ, ਉਹ ਕਹਿੰਦੇ ਕਿ ਸਾਡੀ ਕੋਸ਼ਿਸ਼ ਹੈ ਦੋ ਹਜ਼ਾਰ ਸਤਾਈ 'ਚ ਅਕਾਲੀ ਦਲ ਵਾਰਸ ਪੰਜਾਬ ਦੇ ਦੀ ਸਰਕਾਰ ਬਣੇ ਤਾਂ ਮਸਲੇ ਤਾਂ ਹੱਲ ਹੋਣਗੇ।
ਨਹੀਂ, ਮਸਲੇ ਤੇ ਤਾਂ ਹੀ ਹੱਲ ਹੋਣਗੇ ਜੇ ਪੰਜਾਬ ਦੇ ਸਿਰ ਤੋਂ ਲੋਕ ਉਹ ਜਿਹੜੇ ਆ ਚੰਗੀਆਂ ਗੱਦੀਆਂ ਤੇ ਬਹਿਣਗੇ ਤੇ ਉਹ ਆਪਣੇ ਕੌਮ ਦੇ ਹਿੱਤ ਲਈ ਫੈਸਲਾ ਕਰਨਗੇ। ਆਪਣੇ ਕੌਮ ਦੇ ਜੋ ਬੰਦੀ ਸਿੰਘ ਆ, ਬੇਅਦਬੀ ਦੇ ਮਾਮਲੇ ਆ, ਇਹ ਸਾਰੇ ਜੋ ਵਾਅਦੇ ਕਰਕੇ ਆਏ ਸੀ ਉਹ ਤੋਂ ਸਾਰੇ ਜਣੇ ਪਿੱਛੇ ਹਟ ਗਏ। ਨਸ਼ਿਆਂ ਦਾ ਦੋ ਤਿੰਨ ਸਰਕਾਰਾਂ ਬਣ ਚੁੱਕੀਆਂ, ਨਸ਼ਾ ਦਿਨ ਘਟਣ ਦੀ ਬਜਾਏ ਦਿਨ ਬ ਦਿਨ ਵੱਧਦਾ ਜਾ ਰਿਹਾ। ਇਸ ਕਰਕੇ ਮੇਰਾ ਖਿਆਲ ਹੈ ਕਿ ਪੰਜਾਬ ਦੇ ਵਾਰਸਾਂ ਨੂੰ ਆਪਣੀ ਸਰਕਾਰ ਬਣਾਉਣੀ ਚਾਹੀਦੀ ਤੇ ਆਪ ਉਹਦੀ ਅਗਵਾਈ ਕਰਨੀ ਚਾਹੀਦੀ ਹੈ। ਇਸ ਕਰਕੇ ਅਸੀਂ ਨੌਜਵਾਨ ਲੀਡਰਾਂ ਨੂੰ ਅੱਗੇ ਲਿਆ ਰਹੇ ਹਾਂ ਕਿ ਜਿਹੜੇ ਕਿ ਆਉਣ ਵਾਲੇ ਸਮੇਂ 'ਚ ਆਪਾਂ ਪੰਜਾਬ ਨੂੰ ਸੰਭਾਲੀਏ, ਕਿਉਂਕਿ ਪੰਜਾਬ ਸਾਡਾ ਵਾ, ਇਹਨੂੰ ਦੂਜਿਆਂ ਦੇ ਭਰੋਸੇ ਤੇ ਨਾ ਛੱਡੀਏ।
ਅੰਮ੍ਰਿਤਪਾਲ ਸਿੰਘ ਹੁਣੀ ਜੇਲ੍ਹ ਗਏ ਤਾਂ ਖਡੂਰ ਸਾਹਿਬ ਦੀ ਜਨਤਾ ਨੇ ਉਹਨਾਂ ਨੂੰ ਜਿਤਾਇਆ ਔਰ ਉਸ ਤੋਂ ਬਾਅਦ ਐਮਪੀ ਬਣ ਗਏ ਆ, ਔਰ ਤੁਹਾਨੂੰ ਲੱਗਦਾ ਕਿ ਤੁਹਾਡੀ ਪਾਰਟੀ ਦੇ ਸੀਐਮ ਫੇਸ ਵੀ ਫਿਰ ਉਹੀ ਹੋਣਗੇ?
ਨਹੀਂ, ਇਹ ਤਾਂ ਜੀ ਸੀਐਮ ਕੋਈ ਵੱਡੀ ਗੱਲ ਨਹੀਂ ਗੀ, ਪਰ ਆਪਾਂ ਤਾਂ ਚਾਹੁੰਦੇ ਹਾਂ ਕਿ ਸਾਡੇ ਪੰਜਾਬ ਨੂੰ ਬਚਣਾ ਚਾਹੀਦਾ। ਪਹਿਲਾਂ ਆਪਾਂ ਪੰਜਾਬ ਨੂੰ ਬਚਾਈਏ, ਉਹ ਜੋ ਸੰਗਤਾਂ ਨੇ ਫੈਸਲਾ ਕਰਨਾ ਕਿ ਉਹਨਾਂ ਨੇ ਕਿਹਨੂੰ ਸੀਐਮ ਬਣਾਉਣਾ। ਇਸ ਕਰਕੇ ਸੀਐਮ ਦੀ ਕੋਈ ਉਹ ਦੌੜ ਨਹੀਂ ਗੀ। ਅੰਮ੍ਰਿਤਪਾਲ ਕੋਈ ਰਾਜਨੀਤੀ 'ਚ ਵੈਸੇ ਹੀ ਨਹੀਂ ਆਉਣਾ ਚਾਹ ਰਿਹਾ ਸੀ, ਇਹ ਤਾਂ ਲੋਕਾਂ ਨੇ ਮਜਬੂਰ ਕਰਕੇ ਲਿਆਂਦਾ। ਫਿਰ ਵੀ ਚਲੋ ਸਰਕਾਰ ਅਕਾਲੀ ਦਲ ਵਾਰਸ ਪੰਜਾਬ ਦੀ ਪੰਜਾਬ ਦੇ ਹਿੱਤਾਂ ਵਾਲੀ ਬਣਨੀ ਚਾਹੀਦੀ ਆ, ਉਹਦਾ ਸੀਐਮ ਕੋਈ ਵੀ ਹੋਵੇ ਕੋਈ ਗੱਲ ਨਹੀਂ।
ਕੋਈ ਪੋਲੀਟੀਕਲ ਮੈਸੇਜ ਅੱਜ ਤਖਤ ਸ਼੍ਰੀ ਦਮਦਮਾ ਸਾਹਿਬ ਦੀ ਧਰਤੀ ਤੋਂ ਦਿੱਤਾ ਜਾਊਗਾ ਪੰਜਾਬ ਦੀ ਜਨਤਾ ਨੂੰ, ਪੰਜਾਬ ਦੇ ਲੋਕਾਂ ਨੂੰ ਤੁਹਾਡੇ ਵੱਲੋਂ?
ਪੰਜਾਬ ਦੇ ਲੋਕਾਂ ਨੂੰ ਤੇ ਇਹੋ ਹੀ ਹੈ ਕਿ ਹੁਣ ਆਪਾਂ ਉੱਠੀਏ, ਸਾਡੀ ਨੌਜਵਾਨੀ, ਸਾਡੀ ਕਿਸਾਨੀ ਨਾਲ ਜੋ ਵਾਪਰ ਰਿਹਾ ਉਹਦੇ ਵਾਸਤੇ ਆਪਾਂ ਇਕਜੁੱਟ ਹੋਈਏ, ਜਥੇਬੰਦ ਹੋਈਏ, ਫਿਰ ਹੀ ਆਪਾਂ ਇਹਨਾਂ ਚੀਜ਼ਾਂ ਦਾ ਮੁਕਾਬਲਾ ਕਰ ਸਕਦੇ ਹਾਂ।
ਬਾਕੀ ਦੇ ਸਾਥੀ ਜੋ ਅੰਮ੍ਰਿਤਪਾਲ ਸਿੰਘ ਹੁਣਾਂ ਦੇ ਨਾਲ ਜੇਲ੍ਹ 'ਚ ਬੰਦ ਸੀਗੇ ਔਰ ਉਹ ਵਾਪਸ ਆ ਗਏ ਆ, ਪੰਜਾਬ ਆ ਗਏ ਆ, ਉਹਨਾਂ ਤੋਂ ਪੁੱਛਗਿੱਛ ਵੀ ਚਲੋ ਕੀਤੀ ਜਾ ਰਹੀ ਹੈ, ਉਹ ਰਹਿ ਗਏ ਆ। ਤੁਹਾਨੂੰ ਕੀ ਲੱਗਦਾ ਕਦੋਂ ਤੱਕ ਆ ਜਾਣਗੇ ਜਾਂ ਐਨਐਸਏ ਜਦੋਂ ਉਹਨਾਂ ਦਾ ਖਤਮ ਹੋਊਗਾ ਉਦੋਂ ਪੰਜਾਬ ਆ ਜਾਣਗੇ?
ਉਹਨਾਂ ਦਾ ਵੀ ਮੇਰੇ ਖਿਆਲ ਐਨਐਸਏ ਬਾਈ ਤਰੀਕ ਤੱਕ ਖਤਮ ਹੋਣ ਦੀ ਉਮੀਦ, ਬਾਈ ਅਪ੍ਰੈਲ ਤੱਕ।
ਬਾਈ ਅਪ੍ਰੈਲ ਇਸੇ ਮਹੀਨੇ।
ਉਦੋਂ ਬਾਅਦ 'ਚ ਦੇਖੋ ਸਰਕਾਰ ਕੀ ਫੈਸਲਾ ਕਰਦੀ ਹੈ। ਜੇ ਸਾਨੂੰ ਸਰਕਾਰੀ ਤੌਰ ਤੇ ਤਾਂ ਕੋਈ ਜਾਣਕਾਰੀ ਮਿਲੀ ਨਹੀਂ ਕਿ ਉਹ ਆ ਰਹੇ ਆ ਨਹੀਂ ਆ ਰਹੇ। ਇਹ ਹੁਣ ਇਹੋ ਹੀ ਉਮੀਦ ਕੀਤੀ ਜਾ ਰਹੀ ਹੈ ਕਿ ਜੇ ਉਹਨਾਂ ਦੇ ਸਾਥੀਆਂ ਦੇ ਦੋ ਸਾਲ ਪੂਰੇ ਹੋ ਗਏ ਐਨਐਸਏ ਦੇ ਤੇ ਐਨਐਸਏ ਅੱਗੇ ਨਹੀਂ ਵਧੀ ਤੇ ਸ਼ਾਇਦ ਉਹ ਵੀ ਆਉਣਗੇ ਪੰਜਾਬ। ਬਾਕੀ ਠੀਕ ਹੈ, ਉਹ ਚੜ੍ਹਦੀ ਕਲਾ 'ਚ ਆ ਤੇ ਅਸੀਂ ਵੀ ਚੜ੍ਹਦੀ ਕਲਾ 'ਚ ਆ, ਕੋਈ ਗੱਲ ਨਹੀਂ।
ਅਜਨਾਲਾ ਕੇਸ ਬਾਰੇ ਕੀ ਲੱਗਦਾ, ਕਿਉਂਕਿ ਪੁਲਿਸ ਪੁੱਛਗਿੱਛ ਕਰ ਰਹੀ ਹੈ, ਉਹ ਅਜਨਾਲਾ ਕੇਸ ਬਾਰੇ ਕਹਿੰਦੇ ਕਿ ਐਲੀਗੇਸ਼ਨ ਇਹ ਸੀਗੇ ਕਿ ਜੀ ਥਾਣੇ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਸੀਗੀ, ਪੁਲਿਸ ਦੇ ਵੱਲੋਂ ਇਹ ਚੀਜ਼ਾਂ ਲਿਖੀਆਂ ਗਈਆਂ ਔਰ ਐਫ ਆਈ ਆਰ ਦੇ ਵਿੱਚ ਵੀ ਇਹ ਚੀਜ਼ ਹੈ ਕਿ ਪੁਲਿਸ ਦੇ ਜੋ ਅਫਸਰ ਸੀ, ਮੁਲਾਜ਼ਮ ਸੀ, ਉਹਨਾਂ ਤੇ ਹਮਲਾ ਕੀਤਾ ਗਿਆ। ਇਹ ਇਲਜ਼ਾਮ ਹੈ ਪੁਲਿਸ ਦਾ, ਇਹ ਐਲੀਗੇਸ਼ਨ ਐਫ ਆਈ ਆਰ 'ਚ ਸਾਰੀਆਂ ਚੀਜ਼ਾਂ ਲਿਖੀਆਂ ਹੋਈਆਂ। ਤੁਹਾਨੂੰ ਕੀ ਲੱਗਦਾ ਕੀ ਹੋਊਗਾ ਅਜਨਾਲਾ ਕੇਸ ਦੇ ਵਿੱਚ?
ਇਹ ਮੇਰਾ ਖਿਆਲ ਹੈ ਕਿ ਜੀ ਉਹ ਝੂਠਾ ਸਾਰਾ ਕੁਛ ਆਪ ਹੀ ਕਰਵਾਇਆ ਗਿਆ ਸਾਰਾ ਕੁਛ। ਉਹਨਾਂ ਨੂੰ ਇਹ ਇੱਕ ਉਹਨਾਂ ਨੂੰ ਅੰਦਰ ਲਿਜਾਣ ਵਾਸਤੇ ਸਾਰੀਆਂ ਚੀਜ਼ਾਂ ਦਾ ਪ੍ਰੀ ਪਲਾਨ ਕੀਤੀਆਂ ਗਈਆਂ। ਤੇ ਮੇਰਾ ਖਿਆਲ ਹੈ ਕਿ ਅਸੀਂ ਤਾਂ ਕਹਿੰਦੇ ਕਿ ਉਹ ਤਾਂ ਸਾਰੀ ਤੁਹਾਡੇ ਕੋਲ ਫੁਟੇਜ ਹੈਗੀਆਂ, ਸਭ ਕੁਛ ਹੈਗਾ। ਜੇ ਅੰਮ੍ਰਿਤਪਾਲ ਨੇ ਜਾਂ ਉਹਨਾਂ ਦੇ ਸਾਥੀਆਂ ਨੇ ਕੋਈ ਉੱਥੇ ਕੋਈ ਗੱਲ ਕੀਤੀ ਆ, ਉਹਨਾਂ ਦੇ ਲੋਕਾਂ ਨੂੰ ਵੀ ਸ਼ਾਂਤ ਕਰਨ ਦੀ ਕੋਸ਼ਿਸ਼ ਕੀਤੀ, ਗੁਰੂ ਮਹਾਰਾਜ ਦੀ ਉਹਨਾਂ ਚਰਨ ਸ਼ਰਨ ਸੀਗੇ। ਇੱਦਾਂ ਦੇ ਮੇਰੇ ਖਿਆਲ ਇਹ ਸਰਕਾਰ ਨੇ ਆਪੇ ਕਰਾਇਆ। ਤੇ ਹੁਣ ਵੀ ਚਲੋ ਜੋ ਵੀ ਇਹ ਕਰ ਰਹੇ ਆ ਗਲਤ ਕਰ ਰਹੇ ਆ, ਤੇ ਚਲੋ ਜੋ ਵੀ ਹੋਊਗਾ ਉਹ ਦੇਖਿਆ ਜਾਊਗਾ ਜੀ।
ਦੇਖੋ, ਅਕਾਲੀ ਦਲ ਹੋ ਬਹੁਤ ਗਏ ਪੰਜਾਬ ਦੇ ਵਿੱਚ, ਨਵੇਂ ਅਕਾਲੀ ਦਲ ਦੀ ਸਿਰਜਣਾ ਤੁਸੀਂ ਕੀਤੀ ਹੈ ਔਰ ਚਲੋ ਤੁਹਾਡੀ ਪਾਰਟੀ ਦੀਆਂ ਦੋ ਸੀਟਾਂ ਵੀ ਤੁਹਾਡੇ ਕੋਲ ਹੈਗੀਆਂ ਨੇ ਲੋਕ ਸਭਾ ਦੇ ਵਿੱਚ। ਤੁਹਾਨੂੰ ਕੀ ਲੱਗਦਾ ਅਕਾਲੀ ਦਲ ਦੇ ਲੀਡਰ ਆ ਜਿਹੜੇ ਖਾਸ ਤੌਰ ਤੇ ਭਾਵੇਂ ਉਹ ਕੋਈ ਮੌਕਾ ਨਹੀਂ ਜਾਣ ਦਿੰਦੇ ਕਿ ਅੰਮ੍ਰਿਤਪਾਲ ਸਿੰਘ ਹੁਣਾਂ ਤੇ ਜਦੋਂ ਕੋਈ ਲੱਗਦਾ ਉਹਨਾਂ ਨੂੰ ਤਾਂ ਮੌਕਾ ਲਾ ਦਿੰਦੇ, ਕਹਿੰਦੇ ਕਿ ਅੰਮ੍ਰਿਤਪਾਲ ਸਿੰਘ ਹੁਣੀ ਤਾਂ ਸੰਵਿਧਾਨ 'ਚ ਵੀ ਯਕੀਨ ਨਹੀਂ ਰੱਖਦੇ ਸੀਗੇ। ਇਹ ਗੱਲ ਵਾਰ-ਵਾਰ ਕਹੀ ਜਾਂਦੀ ਹੈ ਅਕਾਲੀ ਦਲ ਦੇ ਲੀਡਰਾਂ ਵੱਲੋਂ, ਕਹਿੰਦੇ ਕਿ ਯੂ ਟਰਨ ਲੈ ਲਿਆ ਫਿਰ ਉਹਨਾਂ ਨੇ।
ਨਹੀਂ, ਮੇਰਾ ਖਿਆਲ ਹੈ ਕਿ ਅਕਾਲੀ ਦਲ ਦੇ ਲੀਡਰਾਂ ਨੂੰ ਜਾਂ ਹੋਰ ਲੀਡਰਾਂ ਨੂੰ ਵੀ ਉਹਨਾਂ ਦੀ ਜਿਹੜੀ ਰਾਜਨੀਤਿਕ ਜ਼ਮੀਨ ਖਿਸਕਦੀ ਆ ਉਹ ਤੋਂ ਹੀ ਡਰ ਲੱਗ ਰਿਹਾ। ਅੰਮ੍ਰਿਤਪਾਲ ਨੇ ਉਹ ਪਹਿਲਾਂ ਵੀ ਉਹ ਸਾਰੀਆਂ ਚੀਜ਼ਾਂ ਉਹਨਾਂ ਨੇ ਉਹ ਇਲੈਕਸ਼ਨ ਲੜ ਲਈ ਆ, ਹੁਣ ਉਹ ਮੈਦਾਨ 'ਚ ਆ ਗਏ ਆ। ਤੇ ਮੇਰਾ ਖਿਆਲ ਹੈ ਕਿ ਉਹ ਇਹੋ ਜਿਹੀਆਂ ਚੀਜ਼ਾਂ ਰਹਿ ਨਹੀਂ ਗਈਆਂ ਕਿ ਉਹ ਵਿਸ਼ਵਾਸ ਕਰਦੇ ਸੀ ਨਹੀਂ ਕਰਦੇ ਸੀ। ਇਹ ਮੇਰਾ ਖਿਆਲ ਹੈ ਕਿ ਇਹ ਤਾਂ ਲੋਕਾਂ ਨੇ ਜੋ ਉਹਨਾਂ ਨੂੰ ਉਹਨਾਂ ਨੂੰ ਮਜਬੂਰ ਕੀਤਾ ਰਾਜਨੀਤੀ 'ਚ ਆਉਣ ਵਾਸਤੇ, ਕਿਉਂਕਿ ਇਹ ਰਾਜਨੀਤਿਕ ਲੋਕਾਂ ਨੇ ਆਪਣੀ ਜ਼ਿੰਮੇਵਾਰੀ ਨਹੀਂ ਨਿਭਾਉਣ ਦੇ ਕਾਰਨ ਹੀ ਲੋਕ ਨਾਰਾਜ਼ ਆ। ਇਸ ਕਰਕੇ ਲੋਕ ਚਾਹੁੰਦੇ ਆ ਕਿ ਅੰਮ੍ਰਿਤਪਾਲ ਵਰਗੇ ਜਿਹੜੇ ਨਿਧੜਕ ਲੀਡਰ, ਜਿਹੜੇ ਸਾਡੀ ਕੌਮ ਦੀ ਗੱਲ ਧੜੱਲੇ ਨਾਲ ਕਰ ਸਕਦੇ ਹੋਣ, ਉਹੋ ਜਿਹੇ ਲੀਡਰ ਸਾਨੂੰ ਚਾਹੀਦੇ ਆ ਕਿ ਜਿਹੜੇ ਸਾਡੇ ਕੋਈ ਸਾਨੂੰ ਕੋਈ ਸਹੀ ਅਗਵਾਈ ਦੇ ਸਕਦੇ ਹੋਣ।
ਸਿਮਰਨਜੀਤ ਸਿੰਘ ਮਾਨ ਹੁਣੀ ਪਹਿਲਾਂ ਨਾਲ ਸੀ, ਉਹ ਵੀ ਕਹਿੰਦੇ, ਹੁਣ ਕਹਿੰਦੇ ਕਿ ਅੰਮ੍ਰਿਤਪਾਲ ਸਿੰਘ ਹੁਣੀ ਆਪਣੇ ਏਜੰਡੇ ਤੋਂ ਖਿਸਕ ਗਏ ਆ ਕਹਿੰਦੇ।
ਨਹੀਂ, ਏਜੰਡਾ ਤੇ ਅਸੀਂ ਸੰਗਤਾਂ ਨੇ ਤੈਅ ਕਰਨਾ। ਉਹਨਾਂ ਨੇ ਬੜੇ ਚਿਰ ਤੋਂ ਏਜੰਡੇ ਦਾ ਇੱਕ ਕਰਦੇ ਰਹੇ, ਪਰ ਮੇਰਾ ਖਿਆਲ ਹੈ ਕੋਈ ਸੰਗਤਾਂ ਉਹ ਸਹਿਯੋਗ ਨਹੀਂ ਦੇ ਰਹੀਆਂ। ਇਸ ਕਰਕੇ ਮੇਰਾ ਖਿਆਲ ਹੈ ਕਿ ਉਹ ਜੋ ਕਰ ਰਹੇ ਠੀਕ ਹੈ ਕਿ ਅਸੀਂ ਉਹਨਾਂ ਨੂੰ ਕਹਿੰਦੇ ਨਹੀਂ ਵੀ ਚਲੋ ਉਹਨਾਂ ਨੂੰ ਵੀ ਮਹਾਰਾਜ ਸਫਲਤਾ ਬਖਸ਼ੇ, ਜੋ ਉਹਨਾਂ ਦਾ ਏਜੰਡਾ ਹੈ ਉਹਦੀ ਵੀ ਪੂਰਤੀ ਹੋਵੇ, ਉਹ ਸਾਰੀ ਕੌਮ ਚਾਹੁੰਦੀ ਆ। ਪਰ ਇਹ ਚੀਜ਼ ਹੈ ਕਿ ਮੇਰਾ ਖਿਆਲ ਹੈ ਕਿ ਜਿਹੜਾ ਸਾਡੇ ਅੱਜ ਦੇ ਹਾਲਾਤ ਆ ਉਹਦੇ ਅਨੁਸਾਰ ਸਾਨੂੰ ਇਹ ਰਾਜਨੀਤਿਕ ਤਾਕਤ ਇਹੋ ਜਿਹੀ ਹੈ ਕਿ ਜਿਸ 'ਚ ਅਸੀਂ ਆ ਕੇ ਕੁਛ ਨਾ ਕੁਛ ਆਪਣੀ ਕੌਮ ਦਾ, ਆਪਣੇ ਪੰਜਾਬ ਦਾ ਸਵਾਰ ਸਕਦੇ ਹਾਂ।
ਇੱਕ ਮੇਰਾ ਅਖੀਰਲਾ ਸਵਾਲ ਆ, ਅਕਾਲੀ ਦਲ ਹੋ ਕਾਫੀ ਗਏ ਆ ਔਰ ਉੱਥੇ ਹੀ ਨਵਾਂ ਅਕਾਲੀ ਦਲ ਤੁਹਾਡੇ ਵੱਲੋਂ ਵੀ ਸਿਰਜਿਆ ਗਿਆ। ਜਿਹੜਾ ਅਕਾਲੀ ਦਲ ਇੱਕ ਸ਼੍ਰੋਮਣੀ ਅਕਾਲੀ ਦਲ, ਉਹਨਾਂ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਬਣ ਗਏ ਦੁਬਾਰਾ ਫਿਰ, ਔਰ ਦੋ ਹਜ਼ਾਰ ਅੱਠ ਤੋਂ ਲੈ ਕੇ ਲਗਾਤਾਰ ਚੱਲਦੇ ਆ ਰਹੇ ਆ। ਤੁਸੀਂ ਕਿਵੇਂ ਦੇਖਦੇ ਹੋ, ਅਕਾਲੀ ਦਲ ਦੇ ਨਾਲ ਜੁੜਿਆ ਹੋਇਆ ਸੀ ਕੋਰ ਵੋਟਰ ਜਿਹੜਾ ਸੀ, ਪੰਥ ਸੀਗਾ ਜਿਹੜਾ, ਉਹ ਕਹਿੰਦੇ ਅਕਾਲੀ ਦਲ ਦੇ ਨਾਲ ਸੀਗਾ, ਪਰ ਹੁਣ ਕਹਿੰਦੇ ਪੰਥ ਵੀ ਕਨਫਿਊਜ਼ ਹੋ ਗਿਆ ਕਿ ਕਿਹੜੇ ਅਕਾਲੀ ਦਲ ਵਾਲੇ ਪਾਸੇ ਜਾਈਏ।
ਇਹ ਤਾਂ ਦੇਖੋ ਜੀ, ਉਹ ਦੋ ਤਰੀਕ ਨੂੰ ਉਹਨਾਂ ਨੇ ਸਾਰਾ ਕੁਝ ਸਵੀਕਾਰ ਕੀਤਾ ਕਿ ਅਸੀਂ ਪੰਥ ਨਾਲ ਕੀ ਕੀ ਗਦਾਰੀਆਂ ਕੀਤੀਆਂ, ਕੀ ਕੀ ਧਰੋਹ ਕਮਾਏ, ਤੇ ਉਦੋਂ ਬਾਅਦ ਚ ਸੰਗਤਾਂ ਨੇ ਉਹਨਾਂ ਨੂੰ ਨਕਾਰ ਦਿੱਤਾ ਤੇ ਉਹਨਾਂ ਨੇ ਇੱਕ ਡਰਾਮੇਬਾਜ਼ੀ ਕਰਕੇ, ਉਹ ਲੋਕਾਂ ਨੂੰ ਪਹਿਲਾਂ ਹੀ ਪਤਾ ਸੀ ਕਿ ਮਰਦੇ ਦਮ ਤੱਕ ਕੋਈ ਪ੍ਰਧਾਨ ਰਹਿਣਗੇ। ਤੇ ਉਹ ਕੱਲ੍ਹ ਅਸੀਂ ਆ ਉੱਧਰੋਂ ਆ ਰਹੇ ਸੀਗੇ, ਅਜੇ ਉਹਨਾਂ ਦੀ ਪ੍ਰਧਾਨਗੀ ਦੀ ਅਨਾਉਂਸਮੈਂਟ ਨਹੀਂ ਹੋਈ ਸੀ ਤੇ ਉਹਨਾਂ ਦੇ ਬੋਰਡ ਲੱਗ ਗਏ ਸੀ ਪ੍ਰਧਾਨਗੀ ਦੇ ਧੰਨਵਾਦ ਵਾਸਤੇ। ਉਹ ਸਾਰਾ ਕੁਝ ਪਹਿਲਾਂ ਤੋਂ ਤੈਅ ਸੀਗਾ ਤੇ ਮੇਰਾ ਖਿਆਲ ਹੈ ਕਿ ਉਹ ਸਾਰਾ ਕੁਝ ਲੋਕਾਂ ਨੂੰ ਸਾਰੇ ਡਰਾਮੇ ਦੀ ਸਮਝ ਆ। ਲੋਕਾਂ ਨੂੰ ਪਤਾ ਹੈ ਕਿ ਉਹਨਾਂ ਨੇ ਕੌਮ ਨਾਲ ਕਿੱਡਾ ਵਿਸ਼ਵਾਸਘਾਤ ਕੀਤਾ, ਅਕਾਲ ਤਖਤ ਦੇ ਹੁਕਮ ਨੂੰ ਵੀ ਨਜ਼ਰਅੰਦਾਜ਼ ਕੀਤਾ। ਇਸ ਕਰਕੇ ਲੋਕ ਮੇਰਾ ਖਿਆਲ ਹੈ ਕਿ ਉਹਨਾਂ ਨੂੰ ਸਵੀਕਾਰ ਨਹੀਂ ਕਰਨਗੇ।
ਤੁਹਾਨੂੰ ਲੱਗਦਾ ਕਿ ਜਲਦੀ ਜੇਲ੍ਹ ਚੋਂ ਬਾਹਰ ਆ ਕੇ ਅੰਮ੍ਰਿਤਪਾਲ ਸਿੰਘ ਹੁਣੀ ਲੋਕਾਂ 'ਚ ਵਿਚਰਨਗੇ ਪੰਜਾਬ ਦੇ ਵਿੱਚ?
ਹਾਂਜੀ, ਜਦੋਂ ਜੇਲ੍ਹ 'ਚ ਆਉਣਗੇ, ਬਾਹਰ ਆਉਣਗੇ, ਉਹਨਾਂ ਨੇ ਆਪਣੀ ਨੌਜਵਾਨੀ ਨੂੰ ਨਸ਼ਿਆਂ ਤੋਂ ਬਚਾਉਣ ਵਾਸਤੇ ਜਿੱਦਾਂ ਅੱਗੇ ਵੀਰ ਕੱਢੀ ਆ, ਉੱਦਾਂ ਨੌਜਵਾਨਾਂ ਨੂੰ ਨਸ਼ਿਆਂ ਤੋਂ, ਪੰਜਾਬ ਦੀ ਧਰਤੀ ਤੋਂ ਨਸ਼ੇ ਦੀਆਂ ਜੜ੍ਹਾਂ ਪੁੱਟਣ ਵਾਸਤੇ ਕੰਮ ਕਰਨਗੇ ਉਹ। ਵਾਹਿਗੁਰੂ ਖਾਲਸਾ, ਵਾਹਿਗੁਰੂ।
ਤਾਂ ਐਮਪੀ ਅੰਮ੍ਰਿਤਪਾਲ ਸਿੰਘ ਹੁਣਾਂ ਦੇ ਪਿਤਾ ਤਰਸੇਮ ਸਿੰਘ ਸਾਡੇ ਨਾਲ ਸੀਗੇ ਔਰ ਵੱਡਾ ਇਕੱਠ ਕੀਤਾ ਜਾ ਰਿਹਾ ਇਹਨਾਂ ਦੇ ਵੱਲੋਂ ਵੀ ਤਲਵੰਡੀ ਸਾਬੋ ਦੀ ਧਰਤੀ ਤੇ, ਔਰ ਨਾਲ ਹੀ ਉਹਨਾਂ ਨੇ ਕਿਹਾ ਕਿ ਦੋ ਹਜ਼ਾਰ ਸਤਾਈ ਨੂੰ ਜਿਹੜਾ ਟੀਚਾ ਲੈ ਕੇ ਚੱਲਿਆ ਜਾ ਰਿਹਾ ਦੋ ਹਜ਼ਾਰ ਸਤਾਈ ਦੀ ਚੋਣ ਨੂੰ, ਔਰ ਨਾਲ ਹੀ ਖਾਸ ਤੌਰ ਤੇ ਉਹਨਾਂ ਨੇ ਬਾਕੀ ਪਾਰਟੀਆਂ ਨੂੰ ਜਵਾਬ ਵੀ ਦਿੱਤਾ ਤੇ ਉਹਨਾਂ ਨੇ ਕਿਹਾ ਕਿ ਜਿਹੜਾ ਪੰਥ ਹੈ ਉਹ ਸਾਡੇ ਨਾਲ ਡਟ ਕੇ ਖੜੇਗਾ। ਕੈਮਰਾ ਪਰਸਨ ਦਵਿੰਦਰ ਦੇ ਨਾਲ ਵਿਕਰਮ ਸਿੰਘ, pro Punjab TV, ਤਲਵੰਡੀ ਸਾਬੋ।